ਦੇ ਵਿਰੋਧ ਪੀੜਤ ਪੈਣਾ ਨੇ ਤਹਿਸੀਲ ਢਿਲਵਾ ਬਹਾਰ ਦਿੱਤਾ ਤਰਨਾ ਕਪੂਰਥਲਾ ਚ ਪੈਣਾ ਦੀ ਬਿਨਾ ਸਹਿਮਤੀ ਤੇ ਪ੍ਰਜਾਹੀ ਵੱਲੋਂ ਕਰੋੜਾਂ ਦੀ ਜਾਇਦਾਦ ਤੇ ਆਪਣੇ ਹੱਕ ਚ ਇਨਕਾਲ ਕਰਵਾ ਕੇ ਰਜਿਸਟਰੀ ਕਰਵਾਉਣ ਦੀ ਕੀਤੀ ਕੋਸ਼ਿਸ਼ ਦੇ ਵਿਰੋਧ ਚ ਪੈਣਾ ਨੇ ਭਾਰਤੀ ਆਮ ਜਨਤਾ ਪਾਰਟੀ ਦੇ ਵਕਤ ਨਾਲ ਤਹਿਸੀਲਦਾਰ ਦਫਤਰ ਢਿਲਵਾ ਵਿਖੇ ਆਪਣੇ ਕਿਤੇ ਵਾਦੇ ਮੁਤਾਬਿਕ 17 ਮਾਰਚ ਦਿਨ ਸੋਮਵਾਰ ਨੂੰ ਸਵੇਰੇ 10 ਵਜੇ ਤੋਂ ਸ਼ਾਮ 5 ਵਜੇ ਤੱਕ ਸ਼ਾਂਤਮਈ ਤਰਨਾ ਦਿੱਤਾ ਇਸ ਮੌਕੇ ਥਾਣਾ ਢਿਲਵਾ ਦੇ ਐਸ ਐਚਓ ਮਨਜੀਤ ਸਿੰਘ ਨੇ ਐਸਟੀਐਮ ਕਪੂਰਥਲਾ ਨਾਲ ਗੱਲਬਾਤ ਕੀਤੀ ਤੇ ਐਸਟੀਐਮ ਨੇ ਅਗਲੇ ਦਿਨ 12 ਵਜੇ ਉਹਨਾਂ ਨਾਲ ਮੁਲਾਕਾਤ ਕਰਕੇ ਬੰਦੀ ਕਾਰਵਾਈ ਲਈ ਦਰਖਾਸਤ ਦੇਣ ਦੀ ਗੱਲ ਕੀਤੀ ਇਸ ਦੌਰਾਨ ਤਨਸ ਸਮਾਪਤ ਕੀਤਾ ਗਿਆ ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜਿਆ ਦੀ ਵਿਸ਼ੇਸ਼ ਰਿਪੋਰਟ ਜਿੰਦਾਬਾਦ ਢਿਲਵਾ ਕਨਗੋ ਹਾਏ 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 ਢਿਲਵਾ ਕਨਗੋ ਹਾਏ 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 ਨਾਨਕ ਨੂੰ ਮੁਰਦਾਬਾਦ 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 ਨੀਮਾ ਕਨ ਨੂੰ ਮੁਰਦਾਬਾਦ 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 ਨੀਮਾ ਕਨ ਨੂੰ ਹਏ ਹਏ ਹਾਏ ਹਾਏ ਤੁਹਾਨੂੰ ਕੀ ਨਾ ਤੋਟਾ ਹਰ ਇੱਕ ਕਰ ਬਾਬੇ ਅਰੇ ਤੁਸੀਂ ਤਸਵੀਰ ਦਫ਼ਤਰ ਢਲਵਾ ਕੇ ਧੰਨਾ ਦੇ ਰਹੇ ਹੋ ਕੀ ਕਾਰਨ ਦਾ ਪਾਜੀ ਕਾਰਨ ਇਹ ਆ ਕਿ ਜਿਹੜੇ ਅ ਅਜੀਤ ਸਿੰਘ ਸਾਡੇ ਪਿਤਾ ਜੀ ਸੀਗੇ ਉਹਨਾਂ ਦੀ ਡੈਥ ਹੋ ਚੁੱਕੀ ਆ ਅਸੀਂ ਚਾਰ ਭੈਣਾ ਵਾ ਜਿਹੜੇ ਚਾਰ ਭੈਣਾਂ ਦਾ ਇੱਕ ਭਰਾ ਸੀ ਜਿਹਦੀ ਡੈਥ ਹੋ ਚੁੱਕੀ ਆ ਠੀਕ ਆ ਜੀ ਤੇ ਜਿਹੜੀ ਸਾਡੀ ਭਝਾਈ ਰਿਸ਼ਿੰਦਰ ਕੌਰ ਆ ਉਹਨੇ ਉਹਨਰੇ ਦਾ ਤਾਂ ਮੈਂ ਪਹਿਲਾਂ ਵੀ ਇਹ ਚੀਜ਼ ਦੱਸ ਚੁੱਕੀ ਆ ਕਿ ਉਹਨਾਂ ਦਾ ਭੋਗ ਵੀ ਬੰਦ ਤਾਂ ਅੰਤਕਾਲ ਆਪਣੇ ਨਾਲ ਕਰਵਾ ਗਈ ਤੇ ਹੁਣ ਉਹਨੇ ਚੋਰੀ ਉਹ ਪ੍ਰਾਪਰਟੀ ਨੂੰ ਉਹਦਾ ਬਿਆਨਾਮ ਕਰ ਦਿੱਤਾ 5 ਲੱਖ ਚ ਸੌਦਾ ਕਰ ਗਈ ਆ 15 ਲੱਖ ਚ ਬਿਆਨਾ ਕਰ ਗਈ ਆ ਤੇ 50 ਲੱਖ ਦੇ 80 ਜਿੰਨੀ ਵੀ ਰੋਕਣ ਦੀ ਕੋਸ਼ਿਸ਼ ਕੀਤੀ ਰਜਿਸਟਰੀ ਤੇ ਵੀ ਰੋਕ ਲਾਈ ਹੋਈ ਆ ਬਾਕੀ ਅਸੀਂ ਇਹ ਮੰਗ ਕਰਦੇ ਆ ਕਿ ਜਿਹੜਾ ਇੰਤਕਾਲਵਾ ਉਹ ਤੋੜਿਆ ਜਾਵੇ ਤੇ ਮਤਲਬ ਸਾਰਿਆਂ ਨੇ ਕਿਉਂਕਿ ਅਸੀਂ ਉਸ ਦੋਸਤ ਦੇ ਤੋਂ ਬਾਅਦ ਜੇ ਅਸੀਂ ਮਤਲਬ ਇਹ ਕਿ ਨੂੰ ਨਾ ਨਾ ਕਰਦੇ ਜੋ ਵੀ ਹੋਦਾ ਨਾ ਕਰਦੇ ਕਿਉਂਕਿ ਜਿਹੜਾ ਕੋਈ ਵਾਰਿਸ ਹੁੰਦਾ ਗੜੀ ਕਿਉਂਕਿ ਰਜਿੰਦਰ ਕੋ ਦਾ ਸਾਡਾ ਤਾਂ ਭਰਾ ਨਹੀਂ ਰਿਹਾ ਅਸੀਂ ਜੋ ਵੀ ਹੈਗਾ ਨਾ ਆਪਣੇ ਭਰਾਵਾਂ ਦੀ ਖਾਤ ਕੀਤਾ ਸੀਗਾ ਰਜਿੰਦਰ ਕੋ ਦਾ ਕੋਈ ਗੱਡੀ ਸਾਰੇ ਭਰਾ ਦੀ ਕੋਈ ਗੱਡੀ ਬੱਚਾ ਵੀ ਨਹੀਂ ਹੈਗਾ ਤੇ ਜਿਹੜਾ ਕਰਕੇ ਵੇਸੀ ਜੋ ਵੀ ਗਾਜ਼ੀ ਕਿਨੇ ਆ ਟੈਂਟ ਤੋਂ ਕੱਲ ਤੌਰ ਤੇ ਸਾਰੇ ਚਾਰਾਂ ਭੈਣਾਂ ਦੇ ਕੀਤਾ ਜਾਵੇ ਨਾਲ ਜਿਹੜਾ ਰਜਿੰਦਰ ਕੋਲ ਤੁਸੀਂ ਸਾਡੀ ਪਰਜਾਇਤਾ ਪਹਿਲਾਂ ਕਿ ਦੂਜਾ ਵਿਆਹ ਤੁਹਾਡੇ ਭਰਾਣਾ ਉਹਦਾ ਦੂਜਾ ਵਿਆਹ ਜੀ ਪਹਿਲਾ ਵਿਆਹ ਬਿਨਾ ਦੱਸੇ ਹੀ ਉੱਥੋਂ ਆਣ ਕੇ ਇੱਥੇ ਰਹਿਣ ਲੱਪੀ ਆ ਉਧਰ ਕੋਈ ਡਿਵੋਰਸ ਨਹੀਂ ਸੀ ਹੋਇਆ ਤਾਂ ਆਣ ਕੇ ਇੱਥੇ ਨਰਮਲ ਸਿੰਘ ਨਾਲ ਰਹਿਣ ਲੱਪੀ ਜੀ ਇਹ ਵੀ ਬੜੀ ਵੱਡੀ ਚਾਰਸ ਵੀ ਤੁਸੀਂ ਕੋਈ ਕਾਰਵਾਈ ਕੀਤੀ ਉੱਤੇ ਹਾਂਜੀ ਤੁਹਾਨੂੰ ਬਾਅਦ ਵਿੱਚ ਪਤਾ ਲੱਗਾ ਜੇਗੀ ਉੱਥੇ ਨਰਵੈਲ ਸਿੰਘ ਲਪੰਡ ਲੰਗਿਆਂ ਵਾਲੀ ਆ ਵਿਆਹੀ ਸੀ ਜਿਲ੍ਹਾ ਕਰਦਾਸਪੁਰ ਦੇ ਵਿੱਚ ਉਹਨੂੰ ਜਿੰਦੇ ਜੀ ਛੱਡ ਕੇ ਆਣ ਕੇ ਇੱਥੇ ਨਰਮਲ ਸਿੰਘ ਦੇ ਨਾਂ ਰਹਿਣ ਲੱਗੀ ਆ ਤੇ ਉਹਨਾਂ ਦੀ ਵੀ ਉੱਥੋਂ ਪ੍ਰਾਪਰਟੀ ਜਿਹੜੀ ਆ 3.5 ਕਿੱਲੇ ਉੱਥੋਂ ਉਹਨਾਂ ਦਾ ਵੀ ਵੇਚ ਕੇ ਅੰਤਕਾਲ ਕਰਵਾ ਆਪਣੇ ਨਾਂ ਤੇ ਕਰਵਾ ਕੇ ਤੇ ਉਸ ਤੋਂ ਬਾਅਦ ਉਹਨਾਂ ਹੁਣ ਆਣ ਕੇ ਇੱਥੇ ਨਰਮਲ ਸਿੰਘ ਦਾ ਇਹਨੇ ਇਦਾਂ ਕੀਤਾ ਸਾਡੇ ਭਰਾ ਦੀ ਵੀ ਡੈਥ ਹੋ ਗਈ ਹੁਣ ਸਾਡਾ ਘਰ ਵੀ ਲੁੱਟ-ਪੋਟ ਨਹੀਂ ਲੈ ਚਲੀ ਆ ਤੇ ਹੁਣ ਗਾਂ ਨੇ ਹੋਰ ਕੀ ਚੀਜ਼ਾਂ ਘਾਤਿਆ ਰੱਖੀ ਹੋਈ ਆ ਸਾਰੇ ਜਗ੍ਹਾ ਤੇ ਇਹੀ ਕੁਛ ਕਰ ਰਹੀ ਆ ਤੁਹਾਡੇ ਨੂੰ ਧੋਖਾਧੜ ਇੰਤਖਾਲ ਚੜੇ ਆ ਤੁਸੀਂ ਕਿਸ ਨੂੰ ਦੋਸ਼ੀ ਮੰਨਦੇ ਹੋ ਅਸੀਂ ਵਿਕਰਮ ਸਿੰਘ ਕਨਗੋਆ ਉਹਨਾਂ ਨੂੰ ਮੰਨਦੇ ਆਂ ਜੀ ਉਹਨਾਂ ਨੇ ਕੀਤਾ ਵਾ ਉਹਨਾਂ ਨੇ ਰਿਸ਼ਵਤ ਲੈ ਕੇ ਸਾਰਾ ਕੰਮ ਕੀਤਾ ਜੀ ਇਹਦੇ ਵਿੱਚ ਜਵਿੰਦਰ ਕੌਰ ਵੀ ਦੋਸ਼ੀ ਆ ਤੇ ਵਿਕਰਮ ਕਨਗੋਆ ਵੀ ਦੋਸ਼ੀ ਆ ਜੀ ਅ ਤੁਸੀਂ ਤਾਂ ਲਾ ਲਾ ਕੇ ਬੈਠੇ ਤੁਹਾਨੂੰ ਪ੍ਰਸ਼ਾਸਨ ਨੇ ਕੀ ਬੋਲਸਾ ਦਿੱਤਾ ਪ੍ਰਸ਼ਾਸਨ ਨੇ ਉਹਨਾਂ ਨੇ ਇਹੋ ਕਿਹਾ ਕਿ ਰਜਿਸਟਰੀ ਤੇ ਅਸੀਂ ਰੋਕ ਲਾ ਦਿੱਤੀ ਆ ਤਾਂ ਬਾਕੀ ਅਸੀਂ 4 ਵਜੇ ਦਾ ਟਾਈਮ ਦਿੱਤਾ ਕਿ 4 ਵਜੇ ਅਸੀਂ ਤੁਹਾਡਾ ਜੋ ਵੀ ਇੰਤਖਾਲ ਦਾ ਅਸੀਂ ਸੁਣਵਾਈ ਕਰਾਂਗੇ ਠੀਕ ਆ ਜੇਕਰ ਤੁਹਾਡੇ ਹੱਕ ਦੀ ਸੁਣਵਾਈ ਨਹੀਂ ਹੁੰਦੀ ਤੁਹਾਡਾ ਅਗਲਾ ਕੀ ਪ੍ਰੋਗਰਾਮ ਹੋਏਗਾ ਅਸੀਂ ਜੇ ਫਰਮਾਈ ਨਹੀਂ ਕਰਦੇ ਅਸੀਂ ਇਹੋ ਕਹਿੰਦੇ ਆ ਕਿ ਫਿਰ ਅਸੀਂ ਚਾਰ ਭੈਣਾ ਵਾਂ ਤੇ ਫਿਰ ਸਾਨੂੰ ਜਾਤ ਤੇ ਮਾਰ ਦੇਣ ਸਾਨੂੰ ਉਤ ਜਾ ਫਿਰ ਅਸੀਂ ਕੁਝ ਖਾ ਕੇ ਅਧਮਤਿਆ ਕਰ ਲੈਨੇ ਆ ਨਹੀਂ ਤੇ ਸਾਡਾ ਸਾਡਾ ਇਨਸਾਫ ਕੀਤਾ ਜਾਵੇ ਠੀਕ ਹੈ ਸਾਡੇ ਹੱਕ ਵਿੱਚ ਕੀਤਾ ਜਾਵੇ ਧੰਨਵਾਦ ਨਹੀਂ ਤਾਂ ਏਦਾਂ ਹੀ ਲੱਗੂਗਾ ਜੀ ਠੀਕ ਹੈ ਹਾਂਜੀ ਹਾਂਜੀ ਪੰਜ ਕੀ ਨਾਮ ਤੁਹਾਡਾ ਮੇਰਾ ਜੀ ਸੰਦੀਪ ਕੌਰ ਕਿੱਥੇ ਦਾ ਰਹਿੰਦੇ ਹੋ ਮੈਂ ਢਾਲੀਵਾਲ ਵੇਟ ਤੋਂ ਹਾਰਦੀ ਅੱਜ ਤੁਸੀਂ ਤਸਵੀਲ ਦਫ਼ਤਰ ਢਿਲਵਾ ਕੇ ਧਰਲਾ ਦੇ ਰਹੇ ਹੋ ਹਾਂਜੀ ਕਾਫੀ ਸਮਾਂ ਤੁਹਾਡੇ ਨਾਲ ਆ ਸਵੇਰ ਦੇ ਬੈਠੇ ਹੋ ਜੀ ਕੀ ਗੱਲ ਹੋਈ ਆ ਇਹ ਜੀ ਸਾਡਾ ਝਗੜਾ ਸੀਗਾ ਚਾਰ ਭੈਣਾਂ ਦਾ ਤੇ ਉਹਨਾਂ ਦੇ ਜ਼ਮੀਨ ਦਾ ਕਰਕੇ ਇੰਤਕਾਲ ਹੋਇਆ ਗਿਆ ਆ ਤੇ ਉਹਨਾਂ ਨੇ ਜਿੱਦਾਂ ਬਿਆਨਾਂ ਕੀਤਾ ਹੋਇਆ ਅਨਲੀਗਲ ਕੰਮ ਹੋਣ ਧਿਆ ਆ ਤੇ ਸਾਨੂੰ ਲਾਰਾ ਲਾਇਆ ਗਿਆ ਵੀ 4 ਵਜੇ ਤੁਹਾਡੀ ਵੀ ਤੁਹਾਡਾ ਫੈਸਲਾ ਸੁਣਾਇਆ ਜਾਊਗਾ ਵੀ ਤੁਹਾਡੇ ਹੱਕ ਚ ਕੀਤਾ ਜਾਊਗਾ ਇੰਤਕਾਲ ਤੋੜਿਆ ਜਾਊਗਾ ਜਿਹੜਾ ਇੰਤਕਾਲ ਗਲਤ ਹੋਇਆ ਵਾ ਹਾਂਜੀ ਗਲਤ ਹੋਇਆ ਜੀ ਇਸ ਜਿਹੜਾ ਇੰਤਕਾਲ ਗਲਤ ਤੁਸੀਂ ਕਿਹਨੂੰ ਜ਼ਿੰਮੇਵਾਰ ਸਮਝਦੇ ਹੋ ਉਸ ਨੂੰ ਅਸੀਂ ਜ਼ਿੰਮੇਵਾਰ ਕਾਨ ਨੂੰ ਵਿਕਰਮ ਸਿੰਘ ਹਾਂ ਤੇ ਬਾਕੀ ਇਹਨਾਂ ਦੀ ਪਰਜਾਈ ਰਜਿੰਦਰ ਕੌਰ ਤੇ ਉਹਨਾਂ ਦੇ ਖਿਲਾਫ ਤੁਸੀਂ ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ ਅਸੀਂ ਮੰਗ ਇਹ ਕਰਦੇ ਹਾਂ ਵੀ ਇਹਨਾਂ ਨੂੰ ਚਾਰਾਂ ਭੈਣਾਂ ਨੂੰ ਇਨਸਾਫ਼ ਮਿਲੇ ਇਹਨਾਂ ਦਾ ਜੋ ਬੰਦਾ ਹਿੱਸਾ ਇਹਨਾਂ ਨੂੰ ਦਿੱਤਾ ਜਾਵੇ ਬਾਕੀ ਜੋ ਵੀ ਉਹਨਾਂ ਦੇ ਜੋ ਉਹਨਾਂ ਨੇ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਨਹੀਂ ਕੰਮ ਕੀਤਾ ਅਨਲਿਗਲ ਕੰਮ ਕੀਤਾ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਧੰਨਵਾਦ ਹਾਂਜੀ ਸਰ ਕੀ ਨਾਂ ਤੁਹਾਡਾ ਸਰ ਸਭ ਤੋਂ ਪਹਿਲਾਂ ਜੈ ਭੀਮ ਜੈ ਭਾਰਤ ਮੈਂ ਬੋਰਪ੍ਰਸਿੰਘ ਧਾਰੀਵਾ ਜਨਰਲ ਸਾਕੀ ਪੰਜਾਬ ਭਾਰਤੀ ਅਭਿਨਤਾ ਪਾਰਟੀ ਧੜੇ ਸਭਾ ਤੁਸੀਂ ਦੇਖਿਆ ਜਾ ਰਿਹਾ ਸوير ਦੇ ਕਾਫੀ ਹਜੂਮ ਨਾਲ ਢਲਵਾ ਜਿਹੜਾ ਤਹਿਸੀਲ ਦਾ ਦਫ਼ਤਰ ਵੱਲ ਧੰਨਾ ਦੇ ਰਹੇ ਹੋ ਕੀ ਕਾਰਨ ਹੋਇਆ ਜਾ ਰਿਹਾ ਧੰਨਾ ਦੇ ਰਹੇ ਤੁਸੀਂ ਸਰ ਜੀ ਅੱਜ ਤੋਂ ਕੁਛ ਦਿਨ ਪਹਿਲਾਂ ਅਸੀਂ ਇੱਥੇ ਇਕੱਠੇ ਹੋਏ ਸੀਗੇ ਜੋ ਕਿ ਜਾਲੀ ਰਜਿਸਟਰੀ ਜੋ ਚਾਰ ਪੈਣਾ ਆ ਉਹਨਾਂ ਦੀ ਪਰਜਾਈ ਨਾ ਆਪਣੇ ਨਾਂ ਕਰਵਾ ਰਹੀ ਆ ਮਨ ਲਕੀ ਹੋਰ ਰਜਿਸਟਰੀ ਬਿਲਕੁਲ ਬੰਦੀ ਨਹੀਂ ਹੈਗੀ ਇੱਥੋਂ ਦੇ ਹੈਗਾ ਬਿਕਰ ਕਾਨਕ ਹੋ ਹੈਗਾ ਆ ਜਿਹੜੇ ਲੈਣ-ਦੇਣ ਕਰਕੇ ਜਿਹੜੀ ਜਾਲੀ ਰਜਿਸਟਰੀ ਇੱਕ ਪਰਚਾਈ ਦੇ ਨਾਮ ਕਰ ਦਿੱਤਾ ਜਾ ਰਿਹਾ ਹੈ ਪਰ ਅਸੀਂ ਉਸ ਦਿਨ ਅਸੀਂ ਹਸਮ ਸਾਹਿਬ ਨੂੰ ਮਿਲੇ ਸੀ ਗਏ ਰਜਿਸਟਰੀ ਰੋਕੀ ਆ ਪਰ ਜਿਹੜਾ ਇਹਨਾਂ ਦੇ ਨਾਲ ਇੰਤਕਾਲ ਚੜਿਆ ਸੀ ਉਹਦੀ ਮੰਨ ਕਰਿਓ ਇੰਤਕਾਲ ਜਿਹੜਾ ਤੋੜ ਕੇ ਇਹ ਚਾਰੇ ਭੈਣਾਂ ਦੇ ਨਾਮ ਕੀਤਾ ਜਾਵੇ ਜੀ ਉਹ ਤੁਹਾਨੂੰ ਇਸ ਕੀ ਸਫਲਤਾ ਮਿਲੀ ਆ ਸਰ ਇਹ ਸਫਲਤਾ ਮਿਲੀ ਆ ਮਹਾਰਾਜ ਜੀ ਕਿਰਪਾ ਦੇ ਨਾਲ ਜਿਹੜਾ ਸਵੇਰ ਦਾ ਤਰਨਾ ਪ੍ਰੋਜੈਕਟ ਚੱਲ ਰਿਹਾ ਹੈ ਸਾਡਾ ਔਰ ਮੈਡਮ ਨਾਲ ਐਸ.ਐਮ. ਸਾਹਿਬ ਨਾਲ ਗੱਲ ਹੋ ਗਈ ਆ ਉਹ ਕੱਲ 12 ਵਜੇ ਟਾਈਮ ਤੁਹਾਨੂੰ ਕੂਰਥ ਲੈ ਦਿੱਤਾ ਆ ਕੱਲ 12 ਵਜੇ ਅਸੀਂ ਕੂਰਥ ਲੈ ਮਿਲਾਂਗੇ ਜ ਸਾਨੂੰ ਬਹੁਤ ਮਾਦਾ ਐਸਟਿੰਮ ਸਾਹਿਬ ਤੋਂ ਵੀ ਇਹ ਇੰਤਕਾਲ ਟੁੱਟ ਕੇ ਇਹਨਾਂ ਚਾਰਾਂ ਦੇ ਨਾਮ ਕੀਤਾ ਜਾਵੇ ਜੇ ਨਹੀਂ ਹੁੰਦਾ ਉਸ ਦੇ ਬਾਅਦ ਸਾਡੇ ਲਈ ਪੱਕੇ ਪੈਰੀ ਸਰੀਲ ਦਾ ਘਰਾਉ ਕੀਤਾ ਜਾਏਗਾ ਤਾਂ ਨਾਪਰੰਤ ਕੀਤਾ ਜਾਵੇਗਾ ਤਲੋ ਇੰਤਕਾਲ ਦੀ ਗੱਲ ਤੋਂ ਅਖੀ ਤੁਸੀਂ ਦੋਸ਼ੀਆਂ ਤੇ ਕੋਈ ਕਾਰਵਾਈ ਮੰਗ ਕਰਦੇ ਹੋ ਦੋਸ਼ੀਆਂ ਤੇ ਕਾਰਵਾਈ ਹੋਣੀ ਚਾਹੀਦੀ ਜੀ ਪੂਰੀ ਕਾਰਵਾਈ ਹੋਣੀ ਚਾਹੀਦੀ ਹੈ ਜਿਨ੍ਹਾਂ ਲੈਂਡਨ ਦੇਖੋ ਸਰਕਾਰ ਦੇ ਨੱਕ ਦੇ ਥਲੇ ਸਾਰਾ ਕੁਝ ਹੋ ਰਿਹਾ ਆ ਜਿਨ੍ਹਾਂ ਨੇ ਸਰਕਾਰੀ ਜਿਹੜੇ ਕਾਗਜ਼ਾਤ ਨੂੰ ਦਖਲ ਦੇ ਕੇ ਹਾਂਜੀ ਟੈਂਪਰਿੰਗ ਕਰਕੇ ਆਪਣੇ ਕਾਗਜ਼ੇ ਨਾ ਕਰਾਏ ਕਰਾਏ ਗਏ ਆ ਜੀ ਉਹਦਾ ਤੁਸੀਂ ਕੀ ਕਾਰਵਾਈ ਮੰਗ ਕਰਦੇ ਅਸੀਂ ਉਹਨਾਂ ਦੇ ਉੱਤੇ ਮਹਾਰਾਜ ਦੀ ਪੂਨ ਬੰਦ ਦੀ ਕਾਰਵਾਈ ਪੂਰੀ ਸਖਤ ਕਾਰਵਾਈ ਦੀ ਮੰਗ ਕਰਦੇ ਆ ਜੀ ਕਿੰਨੂ ਕਿੰਨੂ ਦੋਸ਼ੀ ਮੰਨਦੇ ਉਸ ਕੰਮ ਉਹਦੇ ਵਿੱਚ ਇਹਨਾਂ ਦੀ ਇੱਕ ਭੈਣ ਆ ਜੀ ਸੋਰੀ ਪਰਜਾਈ ਆ ਜੀ ਜਿਹੜੀ ਇਸ ਟਾਈਮ ਘਰ ਦੇ ਵਿੱਚ ਰਹਿ ਰਹੀ ਜਿਹਨੇ ਉਹ ਵੀ ਇੱਕ ਦੋਸ਼ੀ ਹੈ ਜੀ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ ਹੋਰ ਕਿੰਨੇ ਜਾਣੇ ਇਸ ਤੋਂ ਇਲਾਵਾ ਹੋਰ ਸਰ ਜਿਹੜਾ ਵੀ ਪ੍ਰਸ਼ਾਸਨ ਨਹੀਂ ਮਿਲੀ ਪਹੁੰਚਣਾ ਹੋ ਰਿਹਾ ਸਾਰੇ ਦੋਸ਼ੀ ਹੈ ਜੀ ਜੇਕਰ ਤੁਹਾਡੀ ਕੱਲ 12 ਵਜੇ ਸੁਣਵਾਈ ਨਹੀਂ ਹੁੰਦੀ ਫਿਰ ਤੁਹਾਡਾ ਕੀ ਅਗਲਾ ਪ੍ਰੋਬਲਮ ਹੈ ਅਗਲਾ ਪ੍ਰੋਬਲਮ ਸਾਡਾ ਇੱਥੇ ਤਹਿਸੀਲ ਦੇ ਘਰਾਓ ਹੋਊਗਾ ਜੀ ਵੱਡੇ ਪੱਤੇ ਤੱਕ ਕਿੱਥਾ ਜਾਊਗਾ ਉਦੋਂ ਤੱਕ ਕਿਤਾ ਦੇ ਜਦ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲ ਸਕਦਾ ਤਾਂ ਤੁਸੀਂ ਕਰਾ ਜਿੰਦੇ ਤੱਕ ਨਾ ਆਓ ਤੁਸੀਂ ਦੇਖਿਆ ਪੰਜਾਬ ਦੇ ਭਗਵੰਤ ਮੰਤਰੀ ਸਰਕਾਰ ਕਹਿੰਦੀ ਕੋਈ ਦਿੱਕਤ ਨਹੀਂ ਆਉਣ ਦੇਣਾਗੇ ਪਰ ਜਿੱਥੇ-ਥੇ ਲੋਕਾਂ ਨੂੰ ਤਾਂ ਕੈਸ਼ਾਹੀ ਹੋ ਰਹੀ ਵੀ ਕੀ ਜਣਾ ਕਹਿੰਦੇ ਨੇ ਨਹੀਂ ਜੀ ਨਹੀਂ ਭਗਵੰਤ ਮਾਹ ਸਰਕਾਰ ਤਾਂ ਇਸ ਟਾਈਮ ਬਿਲਕੁਲ ਫੇਲ ਹੋ ਚੁੱਕੀ ਹੈ ਜੀ ਕੌਣ ਵੇ ਸਮਝੇ ਸਰਕਾਰ ਤਾਂ ਇਹ ਕਦੇ ਵੀ ਨਹੀਂ ਬਣ ਸਕਦੀ ਜੀ ਠੀਕ ਹੈ ਜੀ ਹਾਂ ਜੀ ਕਿਉਂਕਿ ਲੋਕਾਂ ਨੂੰ ਕਹਿੰਦਾ ਸਹੂਲਤਾਂ ਪਹੁੰਚ ਰਹੀਆਂ ਨਹੀਂ ਜੀ ਨਹੀਂ ਕੋਈ ਸਹੂਲਤਾਂ ਨਹੀਂ ਮਿਲ ਰਹੀਆਂ ਜੀ ਨਹੀਂ ਜੀ ਕੋਈ ਸਹੂਲਤਾਂ ਮੇਰੇ ਇੱਥੇ ਅਮਨ ਸ਼ਾਂਤੀ ਜਿਹੜੀ ਬਿਲਕੁਲ ਪੰਜਾਬ ਦੇ ਵਿੱਚ ਭੰਗ ਹੋ ਚੁੱਕੀ ਹੈ ਇਸ ਟਾਈਮ ਜੀ ਕਾਨੂੰਨ ਆ ਦੀ ਚੀਜ਼ ਜਿਹੜੀ ਖਤਮ ਹੋ ਚੁੱਕੀ ਹੈ ਜੀ ਸਟਰਾਟਾ ਦਾ ਕਿੰਨਾ ਵਧਿਆ ਘਟਿਆ ਜੀ ਬਹੁਤ ਜ਼ਿਆਦਾ ਵਧਿਆ ਜੀ ਇਸ ਲਈ ਸਰਕਾਰਾਂ ਤੋਂ ਅਸੀਂ ਮੰਗ ਕਰਦੇ ਆ ਇਹਨਾਂ ਨੂੰ ਸਰਕਾਰਾਂ ਜਿਹੜੀਆਂ ਆ ਇਹਨਾਂ ਨੂੰ ਪਿਛਟਾ ਥੱਲੇ ਵਾਲੇ ਅਪਰੋਂ ਨਤ ਪਾਈ ਜਾਵੇ ਇਹਨਾਂ ਦੇ ਬੰਦੀਆਂ ਕਾਰਵਾਈ ਕਿਤੇ ਜਾਮ ਜੈ ਭੀਮ ਜੈ ਭਰਤ ਜਿਹੜੀ ਕੰਗਲੇਟਡ ਹੈ ਨਾ ਇਹਦੇ ਬੰਦੇ ਇੱਕ ਐਪਲੀਕੇਸ਼ਨ ਮੂਵ ਕਰਾ ਦੇ ਨੂੰ ਸਾਰੇ ਤੇ ਕੱਲ ਨੂੰ 12 ਵਜੇ ਦਾ ਉਹਨਾਂ ਟਾਈਮ ਦਿੱਤਾ ਕਿ ਕੱਲ ਨੂੰ 12 ਵਜੇ ਮੈਨੂੰ ਆ ਕੇ ਜਿਹੜੇ ਮੈਡਮ ਹਰ ਪੁੱਛੇ ਹੋ ਮਿਲਣਾ ਤੇ ਤੁਸੀਂ ਕੱਲ ਨੂੰ ਜਾ ਕੇ 12 ਵਜੇ ਉਹਨਾਂ ਨੂੰ ਦੇ ਦੇ ਠੀਕ ਹੈ ਤੇ ਆਪਾਂ ਨੂੰ ਕੋਈ ਲੋੜ ਨਹੀਂ ਤਾਂ ਸ਼ਖਤ ਕਰਨਾ ਪ੍ਰਦਰਸ਼ਨ ਕਰਨ ਦੀ ਕਿਉਂ ਜਸਟਿਸ ਹੈ ਨਾ ਉਹ ਲਿਖੂਗਾ ਕੱਲ ਨੂੰ ਮੈਡਮ ਨੇ ਵੀ ਗੱਲ ਹੋ ਜਣਾ ਨਾ ਦੋਸਤਾਂ ਦਾ ਇੱਕ ਫੰਡ ਉਹ ਕਰਦੇ ਸਰ ਜੀ ਜੀ ਆਇਆਂ ਨੂੰ ਧੰਨਵਾਦ ਆਦਾ ਪਰ ਇੰਨੀ ਗੱਲ ਉਹ ਵੀ ਆ ਕੇ ਉਦੋਂ ਨੇ ਅਸੀਂ ਤਾਂ ਦੇਖਣੇ ਨਹੀਂ ਬੈਠੇ ਇੰਨੇ ਬੰਦੇ ਉਹ ਬੀਜੀ ਉਹ ਬੀਜੀ ਕੋਈ ਨਹੀਂ ਜੀ ਬੀਜੀ ਨੂੰ ਰਾਈ ਸੀ ਜਿੱਦਾਂ ਸਾਮ ਕਿਤੇ ਉਦੋਂ ਨੇ ਵੀ ਨਹੀਂ ਹੋਏ ਮੀਟਿੰਗ ਸੀ ਅਕ ਚਲੋ ਕੋਈ ਨਹੀਂ ਲੈਤਾ ਜੀ ਮੀਟਿੰਗ ਸੀ ਜਿੱਦਾਂ ਸਾਹਿਬ ਜਾਂਦੇ ਨਾ ਤੁਹਾਨੂੰ ਸਾਹਿਬ ਦੀ ਗੱਲ ਕੱਲ ਨੂੰ 12 ਵਜੇ ਨਾ ਸਾਹਿਬ ਤੇ ਬਣੀ ਤੁਸੀਂ ਸਾਹਿਬ ਨਾਲ ਜਾਣਾ ਕਿ ਮੀਟਿੰਗ ਕੀ ਗੱਲ ਹੋ ਰਹੀ ਹੈ ਸਰ ਜੀ ਮੇਰੇ ਕੋ ਵੀ ਆਏ ਪਰ ਮੈਂ ਤਾਂ ਜਿਵੇਂ ਕਹਿੰਦਾ ਹੁਣ ਸਾਡਾ ਮੈਕ ਤੁਸੀਂ ਇਹਨਾਂ ਨੂੰ ਨਾ ਮਾਰਾ ਦੋ ਕੋਈ ਵੀ ਮੇਰੇ ਘਰ ਤੋਂ ਨਾ ਲੱਚਾ ਉਹਨੂੰ ਵੀ ਨਹੀਂ ਜੂਕੀਓ ਚਲੋ ਤੁਸੀਂ ਸਾਡੇ ਨਾਲ ਆ ਨਾ ਜਨਤਾ ਨਾਲ ਆ ਨਾ ਬਿਲਕੁਲ ਬਸ ਠੀਕ ਹੈ ਕਦੋਂ ਖਾਣੇ ਕੱਲ੍ਹ ਵਾਹੀ ਗੱਲ ਕਰਨੀ ਤੇ ਨਿਵੇੜ ਦੂਗੀ ਸੀਨੇ ਸਾਹਮਣੇ ਤੇ ਬੀਬੀ ਨੂੰ ਅੱਗਾ ਕਰਾ ਹਾਂਜੀ ਇਹ ਤੁਹਾਡੇ ਨੂੰ ਸੁਣਨ ਦੇ ਸਾਹਮਣੇ ਖਾ ਦਿੱਤੀ ਹੋ ਤੁਹਾਡੇ ਕੋ ਐ ਨਹੀਂ ਆ ਉਹ ਬੀਬੀ ਦਾ ਤਲਾਕ ਨਹੀਂ ਹੋਇਆ ਪਿਆ ਉੱਤੇ ਜੀ ਬਾਂਦੀ ਕੂ ਨਹੀਂ ਕਰੋ ਤੁਸੀਂ ਕਰਨੀ ਉਹ ਤੁਹਾਡੇ ਨੂੰ ਆ ਕਿੰਨਾ ਬੰਨਿਆ ਰਸਾਇਣ ਹੋਏ ਉੱਤੇ ਪਰਚਾ ਹੋਣਾ ਚਾਹੀਦਾ ਦੋ ਗਣਤ ਪੁੰਦਾ ਹੋਗਾ ਮੈਚ ਪਰ ਲਾ ਮੈਂ ਠੀਕ ਹੈ ਜੀ ਬਸ ਠੀਕ ਖੁੱਲ ਕੇ ਬੋਲ ਕੁੜੀਏ ਨਾ ਨਹੀਂ ਨਹੀਂ ਇਹ ਦੇਖੋ ਜੀ ਜੇ ਕੱਲ ਨੂੰ ਇਨਸਾਫ ਨਾ ਮਿਲਿਆ ਜਾਰੇ ਭੈਣਾ ਤਿਆਰ ਹੋ ਜਾਓ ਉਸ ਕੋਠੀ ਚ ਵੜ ਕੇ ਆਵਾਂਗੇ ਧੰਨ ਗੱਲ ਖਤਮ ਹੋ ਗਈ ਉਹ ਅਸੀਂ ਜਾਣਦੇ ਜਾਰੇ ਭੈਣਾ ਹੈ ਕਿ ਨਹੀਂ ਦੋ ਦਾ ਖੜੀਆਂ ਅੱਛਾ ਦੋ ਬਾਕੀ ਦਾ ਤੀਸਰੇ ਤੌਰ ਨਹੀਂ ਹੁੰਦਾ ਚ ਬੈਠਾ ਤੁਸੀਂ ਬੈਠੇ ਹੋ ਮਗਰ ਦੇਖੋ ਆਹ ਵੀ ਚਲੀ ਬੈਠੀ